ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਕੱਚੇ ਟਾਂਕੇ ਦੀ ਕਢਾਈ ਸਿਖਾਉਣ ਲੱਗੀ ਹਾਂ ਜੀ, ਸਭ ਤੋਂ ਸੌਖਾ ਕੱਚਾ ਟਾਂਕਾ। ਸ਼ੁਰੂਆਤ ਕਰਨ ਲੱਗੀ ਹਾਂ ਜੀ। ਤਿੰਨ ਕਰੀਲਾਂ, ਤਿੰਨ ਕਾ ਮਤਲਬ ਪਾਵਾਂਗੇ ਆਪਾਂ ਕਢਾਈ ਦੇ ਤੇ ਡਿਜ਼ਾਈਨ, ਜਿਵੇਂ ਇੱਕ ਕੱਚੀ ਸਿੰਧੀ ਹੋ ਗਈ, ਕੱਚਾ ਟਾਂਕਾ ਹੋ ਗਿਆ, ਇੱਕ ਉਹਦਾ ਆਪਣੀ ਕਸ਼ਮੀਰੀ ਕਢਾਈ ਹੋ ਗਈ ਜੀ। ਇਹ ਕਿਵੇਂ ਕੱਢਣੀ ਆ ਸਿਖਾਉਣ ਦੀ ਕੋਸ਼ਿਸ਼ ਕਰਾਂਗੇ। ਚਲੋ ਕਈਆਂ ਨੂੰ ਸ਼ੌਂਕ ਹੁੰਦਾ, ਮਤਲਬ ਸਿੱਖ ਸਕਦਾ ਬੰਦਾ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਇੱਕ ਫੁੱਲ ਪਹਿਲਾਂ ਛੋਟਾ ਛਪਵਾਇਆ, ਵੈਸੇ ਇਹਦੇ ਨਾਲ ਦਾ ਮੈਂ ਸਾਰਾ ਕਮੀਜ਼ ਕੱਢਿਆ, ਤੁਹਾਨੂੰ ਵੀਡੀਓ ਵਿੱਚ ਸ਼ੋਅ ਕਰੂੰਗੀ ਮੈਂ। ਸਾਰਾ ਕਮੀਜ਼ ਕੱਢਿਆ ਕੱਚੇ ਟਾਂਕੇ ਦਾ, ਉਹਦੇ ਵਿੱਚ ਆਪਾਂ ਸਿੱਪੀਆਂ ਵੀ ਪਾ ਸਕਦੇ ਹਾਂ। ਥੋੜ੍ਹੀ ਬਹੁਤ ਦੇਰ ਬਾਅਦ ਸਿੱਪੀ ਪਾ ਦਿਓ, ਹੋਰ ਵੀ ਸੋਹਣਾ ਬਣ ਜਾਂਦਾ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਕੁਛ ਨਹੀਂ ਕਰਨਾ, ਬਸ ਅੱਖਾਂ ਮੀਚ ਕੇ ਕੱਢੀ ਜਾਣਾ, ਨੱਪ ਚੱਕ ਨੱਪ ਚੱਕ, ਚੱਕ ਲਿਆ ਨੱਪ ਲਿਆ ਨੱਪ ਲਿਆ ਚੱਕ ਲਿਆ। ਛੇ ਲੜੀ ਗੁੱਟੀ ਹੁੰਦੀ ਹੈ ਜੀ ਐਂਕਰ ਦੀ, ਤਿੰਨ ਲੜ ਪਾ ਲਓ ਵਿੱਚੋਂ। ਜੇ ਲੱਗਦਾ ਵੀ ਤਿੰਨ ਲੜ ਪਤਲਾ ਹੈ ਤਾਂ ਚਾਰ ਲੜ ਕਰ ਲਓ। ਬਸ ਇਹਨੂੰ ਐ ਨੱਪੀ ਜਾਣਾ, ਚੱਕੀ ਜਾਣਾ। ਛਪਵਾ ਲਿਓ ਸਾਰੇ ਦਾ ਸਾਰਾ ਕਮੀਜ਼ ਵਿੱਚ ਜਾਲ ਛਾਪ ਦਿੰਦੇ ਆ। ਬਸ ਹੁਣ ਮਲਟੀ ਕਲਰ ਰੀਲ ਲੈ ਲਓ। ਇਹ ਕੱਪੜਾ ਜਿਹੜਾ ਆ ਮਤਲਬ ਬਰੀਕ ਕੱਪੜਿਆਂ ਦੇ ਉੱਤੇ ਜਿਹੜੇ ਸੋਹਣੇ ਕੱਪੜੇ ਹੁੰਦੇ ਉਹਨਾਂ 'ਤੇ ਬਹੁਤ ਸਫਾਈ ਆਉਂਦੀ ਹੈ। ਆਹ ਨੱਪ ਲਓ ਜੀ, ਆਹ ਚੱਕ ਲਓ, ਫੇਰ ਨੱਪ ਦਿਓ, ਫੇਰ ਚੱਕ ਲਓ। ਨੱਪ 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 ਚੱਕ ਨੱਪ ਚੱਕ, ਸਾਰਾ ਇਸ ਤਰ੍ਹਾਂ ਦਾ ਇੱਕ ਬਹੁਤ ਸੋਹਣਾ ਕਮੀਜ਼ ਕੱਢਿਆ ਜਾਊਗਾ ਜੀ। ਬਹੁਤ ਹੀ ਇੰਟਰਸਟਿੰਗ ਹੈ, ਬਹੁਤ ਜੀ ਲੱਗਦਾ ਕੱਢਣ ਦੇ ਉੱਤੇ। ਸਾਰਾ ਕਮੀਜ਼ ਕੱਢਿਆ ਮੈਂ ਆਪਦਾ, ਬਾਹਾਂ ਕੱਢੀਆਂ, ਗਲਾ ਅੱਗਾ ਪਿੱਛਾ, ਮੂਹਰਲਾ ਪਾਸਾ ਕੱਢਿਆ, ਪਿਛਲਾ ਨਹੀਂ ਕੱਢਿਆ। ਦਿਖਾਉਣ ਵਿੱਚ ਵੀਡੀਓ ਵਿਖਾਉਣ ਲੱਗੀ ਹਾਂ, ਉਮੀਦ ਕਰਦੀ ਪਸੰਦ ਕਰੋਗੇ। ਮਿਹਰਬਾਨੀ ਜੀ। ਸਾਰੇ ਕੱਚੇ ਟਾਂਕੇ ਡਬਲ ਸ਼ੇਡ ਰੀਲ ਲੈ ਕੇ ਇਹ ਤੇ ਮਰਜ਼ੀ ਲਵਾ ਲਓ, ਐਂਕਰ ਦੀਆਂ ਗੁੱਟੀਆਂ, ਰੰਗ ਜਿਹੜਾ ਮਰਜ਼ੀ। ਕੱਚਾ ਟਾਂਕਾ ਸਾਰੇ ਕਮੀਜ਼ ਵਿੱਚ।